ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਾਰੇ? ਅੱਜ ਅਸੀਂ ਲੈ ਕੇ ਆਏ ਹਾਂ ਤਰਬੂਜ ਦੀ ਰੈਸਪੀ। ਅਸੀਂ ਤਰਬੂਜ ਦਾ ਜੂਸ ਅੱਜ ਬਣਾਵਾਂਗੇ, ਜਿਸ ਨੂੰ watermelon juice ਵੀ ਕਹਿ ਦਿੰਦੇ ਆ। ਪਹਿਲਾਂ ਅਸੀਂ ਤਰਬੂਜ ਨੂੰ ਇਸ ਤਰੀਕੇ ਦੇ ਨਾਲ ਸਾਈਡਾਂ ਤੋਂ ਕੱਟ ਕਰ ਲਾਂਗੇ। ਇੱਦਾਂ ਕੱਟ ਕਰੋਗੇ ਤੇ ਤਰਬੂਜ ਆਸਾਨੀ ਨਾਲ ਕੱਟ ਹੋ ਜਾਵੇਗਾ। ਚੰਗੀ ਤਰ੍ਹਾਂ ਵਾਈਟ ਵਾਲਾ ਪੋਰਸ਼ਨ ਵੀ ਇਹਦਾ ਜਿਹੜਾ ਆ ਕੱਟ ਕਰ ਲੈਣਾ ਆ, ਤਾਂ ਜੋ ਤਰਬੂਜ ਦਾ ਜੂਸ ਜਿਹੜਾ ਆ ਉਹ ਵਧੀਆ ਮਿੱਠਾ ਬਣੇ। ਚੰਗੀ ਤਰ੍ਹਾਂ ਦੇ ਨਾਲ ਪ੍ਰੋਪਰ ਵੇ ਦੇ ਨਾਲ ਇਹਨੂੰ ਕੱਟ ਕਰ ਲੈਣਾ ਆ। ਗਰਮੀਆਂ ਦੇ ਵਿੱਚ ਤਰਬੂਜ ਆਮ ਹੀ ਮਿਲ ਜਾਂਦਾ ਤੇ ਤਰਬੂਜ ਗਰਮੀਆਂ ਦੇ ਵਿੱਚ ਖਾਣਾ ਵੀ ਚਾਹੀਦਾ। ਫਿਰ ਇਹਨੂੰ ਅਸੀਂ ਧੋ ਕਰ ਲਾਂਗੇ, ਧੋ ਧਾ ਕੇ ਇਹਨੂੰ ਅਸੀਂ ਕੱਟ ਕਰ ਲਾਂਗੇ ਛੋਟੇ ਛੋਟੇ ਪੀਸਿਸ ਦੇ ਵਿੱਚ। ਇਹਨੂੰ ਅਸੀਂ ਗ੍ਰਾਈਂਡ ਕਰਾਂਗੇ। ਅਸੀਂ ਗ੍ਰਾਈਂਡਰ ਲਵਾਂਗੇ, ਇਹਦੇ ਵਿੱਚ ਇਹਨੂੰ ਕੱਟ ਕਰਕੇ ਪਾ ਦਾਂਗੇ। ਤਰਬੂਜ ਨੂੰ ਅਸੀਂ ਕੱਟ ਕਰਕੇ ਮਿਕਸਿੰਗ ਜਾਰ ਦੇ ਵਿੱਚ ਪਾ ਲਿਆ ਆ ਤੇ ਜਿਹੜਾ ਬਾਕੀ ਬਚਿਆ ਤਰਬੂਜ ਆ, ਇਹਨੂੰ ਆਪਣੇ ਯੂਜ਼ ਦੇ ਵਿੱਚ ਅਸੀਂ ਇਸਤੇਮਾਲ ਕਰਾਂਗੇ, ਇਹਨੂੰ ਇਵੇਂ ਹੀ ਰਹਿਣ ਦੇਵਾਂਗੇ। ਤੇ ਜਿਹੜਾ ਮਿਕਸੀ ਦੇ ਵਿੱਚ ਪਾਇਆ ਆ, ਇਹਨੂੰ ਕਰ ਲਾਂਗੇ ਗ੍ਰਾਈਂਡ। ਇੱਧਰ ਅਸੀਂ ਆਪਣੀ ਚੀਆ ਸੀਡਸ ਤੇ ਕਤੀਰਾ ਗੂੰਦ ਦੋਨਾਂ ਨੂੰ ਰਾਤ ਨੂੰ ਭਿਉਂ ਕੇ ਰੱਖ ਦਿੱਤਾ ਸੀ ਤੇ ਇਹਨੂੰ ਇਹਦੇ ਵਿੱਚ ਅਸੀਂ ਇਸਤੇਮਾਲ ਕਰਾਂਗੇ। ਹੁਣ ਅਸੀਂ ਜਿਹੜਾ ਜੂਸ ਆ ਉਹਨੂੰ ਆਪਣਾ ਪੌਣੀ ਦੇ ਵਿੱਚ ਪਾ ਕੇ ਪੁਣ ਲਾਂਗੇ, ਤਾਂ ਜੋ ਜਿਹੜਾ ਜੂਸ ਆ ਉਹ ਅਲੱਗ ਹੋ ਜੇ ਤੇ ਜਿਹੜਾ ਉਹਦਾ ਪਲਪ ਆ ਉਹ ਅਲੱਗ ਹੋ ਜੇ। ਜੇ ਜੂਸ ਨਹੀਂ ਨਿਕਲ ਰਿਹਾ, ਪਲਪ ਜ਼ਿਆਦਾ ਹੈ, ਤੇ ਚਮਚੇ ਨਾਲ ਹਿਲਾ ਕੇ ਤੁਸੀਂ ਜੂਸ ਨੂੰ ਅਲੱਗ ਕਰ ਸਕਦੇ ਹੋ। ਦੇਖੋ ਕਿੰਨੀ ਚੰਗੀ ਤਰ੍ਹਾਂ ਦੇ ਨਾਲ ਜੂਸ ਜਿਹੜਾ ਆ ਉਹ ਅਲੱਗ ਹੋ ਗਿਆ ਤੇ ਪਲਪ ਅਲੱਗ ਹੋ ਗਿਆ ਹੈ। ਹੁਣ ਅਸੀਂ ਇੱਕ ਬੋਲ ਲਵਾਂਗੇ, ਜੂਸ ਨੂੰ ਉਹਦੇ ਵਿੱਚ ਪਾ ਦਾਂਗੇ। ਵਿੱਚ ਪਾਵਾਂਗੇ ਅਸੀਂ ਰਾਤ ਦੀ ਭਿਉਂ ਕੇ ਰੱਖੀ ਸੀ ਜਿਹੜੀ ਕਤੀਰਾ ਗੂੰਦ, ਚੀਆ ਸੀਡਸ ਆਪਣੇ, ਦੁੱਧ ਪਾ ਦਾਂਗੇ ਥੋੜ੍ਹਾ ਜਿਹਾ। ਫਿਰ ਜਿਹੜਾ ਬਚਿਆ ਸੀਗਾ ਤਰਬੂਜੇ ਦਾ ਜੂਸ ਉਹ ਪਾ ਦਾਂਗੇ, ਚੀਆ ਸੀਡਸ ਪਾ ਦਾਂਗੇ ਉੱਪਰੋਂ ਦੀ। ਬੋਲ ਭਰ ਗਿਆ ਆ, ਥੋੜ੍ਹਾ ਜਿਹਾ ਇਹਨੂੰ ਘੱਟ ਕਰ ਲਾਂਗੇ। ਉੱਪਰ ਕੱਟਿਆ ਹੋਇਆ ਤਰਬੂਜ ਜਿਹੜਾ ਉਹ ਪਾ ਦਾਂਗੇ। ਉੱਪਰ ਬਰਫ਼ ਦੇ ਜਿਹੜੇ ਆ ਕੁਛ ਟੁਕੜੇ ਲੈ ਕੇ ਉਹ ਪਾ ਦਾਂਗੇ ਤਾਂ ਕਿ ਉਹ ਠੰਡਾ ਹੋ ਜੇ। ਵਿੱਚ ਨਮਕ ਪਾਉਣਾ ਚਾਹੋ ਪਾ ਸਕਦੇ ਹੋ। ਅਸੀਂ ਜਿਹੜਾ ਸੀਗਾ ਜੀਰਾ ਅਤੇ ਕਾਲੀ ਮਿਰਚ ਦਾ ਮਸਾਲਾ ਭੁੰਨ ਕੇ ਰੱਖਿਆ ਸੀ, ਉਹ ਵੀ ਪਾਇਆ ਥੋੜ੍ਹਾ ਜਿਹਾ ਟੇਸਟ ਦੇ ਲਈ, ਆਪਣੇ ਅਕੋਰਡਿੰਗ ਤੁਸੀਂ ਪਾ ਸਕਦੇ ਹੋ। ਗਲਾਸ ਦੇ ਵਿੱਚ ਇਹਨੂੰ ਪਾ ਕੇ ਥੱਲੇ ਪਹਿਲਾਂ ਆਪਣੀ ਜੇ ਪਾਉਣੀ ਕਤੀਰਾ ਗੂੰਦ, ਚੀਆ ਸੀਡਸ ਹੋਰ ਪਾਉਣੇ ਤੇ ਪਾ ਸਕਦੇ ਜੇ। ਉੱਪਰ ਦੀ ਕੱਟਿਆ ਹੋਇਆ ਜਿਹੜਾ ਆ ਤਰਬੂਜ ਪਾ ਦਾਂਗੇ ਤੇ ਵੇਖੋ ਕਿੰਨਾ ਵਧੀਆ ਜੂਸ ਬਣ ਕੇ ਜਿਹੜਾ ਆ ਤਿਆਰ ਹੋਇਆ ਆ। ਰੈਸਪੀ ਨੂੰ ਆਪਣੇ ਘਰ ਵਿੱਚ ਟਰਾਈ ਕਰੋ, ਗਰਮੀਆਂ ਵਿੱਚ ਬਹੁਤ ਹੀ ਫਾਇਦੇਮੰਦ ਆ। ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਚੈਨਲ ਨੂੰ। ਸਤਿ ਸ਼੍ਰੀ ਅਕਾਲ।